ਸਾਧ ਸੰਗਤ, ਦੀਵਾਲੀ ਤੱਕ 13 ਰੁਪਏ ਇਸ ਜਗ੍ਹਾ ਰੱਖ ਦਿਓ, ਕਰੋੜਾਂ ਅਰਬਾਂ ਦੇ ਮਾਲਕ ਬਣ ਜਾਵੋਗੇ। ਬਹੁਤ ਜ਼ਿਆਦਾ ਸ਼ੁਭ ਮੰਨਿਆ ਗਿਆ ਹੈ ਇਹ ਉਪਾਅ, ਜਿਨ੍ਹਾਂ ਦੇ ਕਰ ਲਿਆ ਬਸ ਖੇਡ ਬਣ ਗਈ। Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੀਵਾਲੀ ਆ ਰਹੀ ਹੈ ਔਰ ਆਪਾਂ ਵੇਖ ਰਹੇ ਹਾਂ ਕਿ ਕਈ ਲੋਕ 13 13 ਦੀਆਂ ਸਕੀਮਾਂ ਵੀ ਚਲਾ ਰਹੇ ਨੇ ਔਰ ਕਈ ਲੋਕ ਜਿਹੜੇ ਨੇ ਉਹ 13 13 ਦੀ ਗੱਲ ਵੀ ਕਰ ਰਹੇ ਨੇ। ਕੋਈ ਕਹਿੰਦਾ ਜੀ 13 13 ਰੁਪਏ ਦਾ ਦਾਨ ਕਰੋ, ਕੋਈ ਕਹਿ ਰਿਹਾ ਜੀ 13 ਰੁਪਏ ਸੰਭਾਲ ਕੇ ਰੱਖੋ, ਕੋਈ ਕਹਿੰਦਾ ਜੀ 13 ਰੁਪਏ ਦਾ ਮੱਥਾ ਟੇਕੋ, ਤੇ ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ। ਸਾਧ ਸੰਗਤ, ਵੱਖੋ ਵੱਖਰੀਆਂ ਜਿਹੜੀਆਂ ਚੀਜ਼ਾਂ ਨੇ, ਵੱਖੋ ਵੱਖਰੀਆਂ ਜਿਹੜੇ ਲੋਕਾਂ ਦੇ ਓਪੀਨੀਅਨ ਨੇ, ਉਹ ਆਪਾਂ ਸਾਰੇ ਸੁਣਦੇ ਹਾਂ, ਸਾਰੇ ਜਾਣਦੇ ਹਾਂ ਤੇ ਵੱਖੋ ਵੱਖਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਭ ਦੇ ਸਾਹਮਣੇ ਹੀ ਨੇ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਉਣਾ ਚਾਹੁੰਦਾ। ਗੁਰਮੁਖ ਪਿਆਰਿਓ, ਮੰਨਿਆ ਕਿ 13 13 ਸ਼ਬਦ ਜਿਹੜਾ ਹੈ ਗੁਰੂ ਨਾਨਕ ਸਾਹਿਬ ਨੇ ਤੋਰਿਆ। 13 13, ਉਹ ਅਸਲ ਦੇ ਵਿੱਚ ਤੇਰਾ ਤੇਰਾ, ਹੇ ਪ੍ਰਮਾਤਮਾ ਤੇਰਾ ਹੀ ਹੈ, ਤੇਰਾ ਹੀ ਹੈ, ਤੇ ਅਸੀਂ ਉਹਨੂੰ 13 13 ਨਾਲ ਜੋੜ ਦਿੱਤਾ। ਚਲੋ, ਪਰਮਾਤਮਾ ਨੇ ਜਿਸ ਤਰ੍ਹਾਂ ਦੀ ਬਿਧ ਬਣਾਈ, ਗੁਰੂ ਨਾਨਕ ਸਾਹਿਬ ਨੇ ਬਹੁਤ ਸਮਾਂ ਜਿਹੜਾ ਹੈ ਉਹ ਆਪਣਾ ਗੁਜ਼ਾਰਿਆ ਮੋਦੀ ਖਾਨੇ ਦੇ ਵਿੱਚ, ਜਿੱਥੇ ਉਹਨਾਂ ਨੇ ਤੇਰਾ ਹੀ ਤੇਰਾ ਤੋਲਿਆ ਵੀ ਮਾਲਕਾ ਸਾਰਾ ਕੁਝ ਤੇਰਾ ਹੀ ਤੇਰਾ ਹੈ। ਔਰ ਗੁਰਮੁਖ ਪਿਆਰਿਓ, ਜੇਕਰ ਆਪਾਂ 13 13 ਦੀ ਗੱਲ ਕਰਦੇ ਹਾਂ ਤੇ ਗੁਰੂ ਨਾਨਕ ਸਾਹਿਬ ਨੇ 13 13 ਤੋਲਿਆ, ਤੇ ਆਪਾਂ ਵੀ ਫਿਰ 13 13 ਦੀ ਗੱਲ ਜ਼ਰੂਰ ਸਮਝੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੱਲ ਕੀਤੀ। ਇੱਕ ਮੈਂ ਬੇਨਤੀ ਕਰਾਂ ਲੱਗਦੇ ਹੱਥ, 13 ਦੀ ਗੱਲ ਹੈਗੀ ਤਾਂ ਕਰਕੇ ਮੈਂ ਚੇਤੇ ਕਰਾਂ। ਚੰਡੀਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਸੈਕਟਰ ਮਿਲਣਗੇ, ਪਰ 13 ਸੈਕਟਰ ਕਿਤੇ ਨਹੀਂ ਮਿਲੇਗਾ। ਉਹਦਾ ਕਾਰਨ ਕੀ ਹੈ 13 ਸੈਕਟਰ? ਕਿਉਂਕਿ ਅੰਗਰੇਜ਼ਾਂ ਦੇ ਵੇਲੇ ਜਦੋਂ ਇਹ ਸ਼ਹਿਰ ਬਣਿਆ, ਇਸ ਦੀ ਹੋਂਦ ਬਣਨੀ ਸ਼ੁਰੂ ਹੋਈ, ਤਾਂ ਉਹਨਾਂ ਨੇ ਇਸ ਦੇ ਵਿੱਚੋਂ 13 ਸੈਕਟਰ ਜਿਹੜਾ ਹੈ ਗਾਇਬ ਕਰ ਦਿੱਤਾ ਗਿਆ। ਉਹਦਾ ਇੱਕ ਕਾਰਨ ਹੈ, ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਸੀ। ਉਹ ਕਹਿੰਦਾ ਵੀ ਜਿਹੜੇ ਇਹਨਾਂ ਦੇ ਭਗਵਾਨ ਯਿਸੂ ਮਸੀਹ, ਜਿਵੇਂ ਕਿ ਆਪਾਂ ਮੰਨ ਲਓ ਵੀ ਗੋਰੇ ਲੋਕ ਜ਼ਿਆਦਾ ਮੰਨਦੇ ਆ, ਕਿ ਉਹਨਾਂ ਦੇ ਨਾਲ 13 ਲੋਕ ਸੀ। ਜਦੋਂ ਈਸਾ ਮਸੀਹ ਨੂੰ ਸਲੀਬ ਤੇ ਚਾੜ੍ਹਿਆ ਗਿਆ, ਉਸ ਵਕਤ ਉਹਨਾਂ ਦੇ ਨਾਲ ਜਿਹੜੇ 13 ਲੋਕ ਸੀ, ਉਹ 13 ਲੋਕ ਭੱਜ ਗਏ ਸੀ, ਪਿੱਛੇ ਨੂੰ ਦੌੜ ਗਏ। ਉਹਨਾਂ ਨੇ ਜਦੋਂ ਵੇਖਿਆ ਵੀ ਮਤਲਬ ਸਾਡੇ ਭਗਵਾਨ ਦਾ, ਸਾਡੇ ਪਰਮਾਤਮਾ ਦਾ, ਯਿਸੂ ਦਾ ਇਹ ਹਾਲ ਕਰ ਦਿੱਤਾ ਗਿਆ, ਤੇ ਉਹ ਪਿੱਛੇ ਨੂੰ ਭੱਜ ਗਏ, ਉਹ ਡਰ ਗਏ। ਕਹਿੰਦੇ ਵੀ 13 ਬੰਦੇ ਸੀ ਉਹ ਭੱਜ ਗਏ, ਤੇ ਕਹਿੰਦੇ ਵੀ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ 13 ਸੈਕਟਰ ਹੀ ਵਿੱਚੋਂ ਗਾਇਬ ਕਰ ਦਿੱਤਾ ਗਿਆ, ਵੀ 13 ਸੈਕਟਰ, 13 ਤੋਂ ਬਹੁਤ ਮਾੜਾ ਮੰਨਿਆ ਜਾਂਦਾ। ਔਰ ਇੱਧਰ ਗੁਰੂ ਨਾਨਕ ਸਾਹਿਬ ਨੇ 13 13 ਹੀ ਤੋਲ ਦਿੱਤਾ। ਚਲੋ, ਮੈਂ 13 ਦੀ ਗੱਲ ਆਈ ਤਾਂ ਕਰਕੇ ਬੇਨਤੀ ਸਾਂਝੀ ਕੀਤੀ। ਤੇ ਜਿਵੇਂ ਆਪਾਂ ਕਹਾਵਤ ਵੀ ਵਰਤਦੇ ਹਾਂ ਵੀ ਤਿੰਨਾਂ ਚੋਂ ਨਾ 13 ਚੋਂ, ਵੀ 13 ਉਹ ਜਿਹੜੇ ਉਹਦੇ ਨਾਲੋਂ ਭੱਜ ਗਏ ਯਿਸੂ ਮਸੀਹ ਦੇ ਨਾਲੋਂ, ਔਰ ਤਿੰਨ ਉਹ ਜਿਹੜੇ ਕਿ ਖੜੇ ਰਹੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਲ, ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਤੱਕ ਪਾ ਲਈ। ਉਹ 13 ਸਿੱਖ, ਉਹ ਸਤਿਗੁਰੂ, ਖਿਮਾ ਕਰਿਓ, ਉਹ ਤਿੰਨ ਸਿੱਖ ਗੁਰੂ ਮਹਾਰਾਜ ਦੇ ਨਾਲ ਖੜੇ ਰਹੇ, ਸਨਮੁਖ ਰਹਿ ਕੇ ਸਤਿਗੁਰ ਦੇ ਸ਼ਹੀਦੀਆਂ ਪਾਈਆਂ। ਆਪਾਂ ਕਹਾਵਤ ਵਰਤਦੇ ਹਾਂ, ਉਹਨਾਂ ਤਿੰਨਾਂ ਚੋਂ, ਉਹਨਾਂ 13 ਚੋਂ ਵੀ ਚਲਿਆ ਜਾ, ਨਾ ਤੂੰ ਉਹਨਾਂ 13 ਵਰਗਾ ਜਿਹੜੇ ਭੱਜ ਗਏ ਤੇ ਨਾ ਉਹਨਾਂ ਤਿੰਨਾਂ ਵਰਗਾ ਜਿਹੜੇ ਗੁਰੂ ਦੇ ਸਨਮੁਖ ਰਹਿ ਕੇ ਸ਼ਹੀਦੀਆਂ ਪਾ ਗਏ, ਵੀ ਤੂੰ ਕੌਣ ਹੁੰਦਾ ਬੋਲਣ ਵਾਲਾ। ਆਪਾਂ ਕਹਾਵਤ ਵਰਤਦੇ ਹਾਂ ਨਾ ਪਿੰਡਾਂ ਦੇ ਵਿੱਚ। ਚਲੋ ਖੈਰ, ਮੈਂ ਬੇਨਤੀ ਕਰਾਂ, ਦੀਵਾਲੀ ਦੇ ਦਿਨ ਆ ਰਹੇ ਨੇ ਤੇ ਪਿਆਰਿਓ 13 ਹੀ 13 ਕਿਹਾ ਜਾ ਰਿਹਾ ਵੀ 13 13 ਤੋਲਣ ਵਾਲਾ, ਮੈਂ ਕੁਝ ਵੀ ਕਰਨ ਵਾਲਾ, ਭਾਵੇਂ ਝੂਠ ਫਰੇਬ ਬੋਲਦਾ ਹੋਵੇ, ਉਹ ਵੀ ਕਹਿ ਰਿਹਾ ਮੈਂ 13 ਹੀ 13 ਤੋਲਦਾ ਜੀ। ਦੱਸੋ ਜੀ, ਆਪਣਾ ਆਪਣਾ ਸਾਰਿਆਂ ਨੂੰ ਪਤਾ ਹੁੰਦਾ ਨਾ। ਪਾਤਸ਼ਾਹ ਕਹਿੰਦੇ ਨੇ, ਯਾਦ ਰੱਖੀਂ ਸਿੱਖਾ, ਤੇਰੇ ਮਨ ਦੇ ਵਿੱਚ ਐਸਾ ਕਦੀ ਨਾ ਹੋਵੇ ਵੀ ਮੈਂ ਦੂਜੇ ਨੂੰ ਲੁੱਟ ਲਵਾਂ, ਦੂਜੇ ਨੂੰ ਮੈਂ ਜਿਹੜਾ ਹੈ ਬਰਬਾਦ ਕਰ ਦੇਵਾਂ, ਜਾਂ ਦੂਜੇ ਦੀ ਪੂੰਜੀ ਨੂੰ ਹੜੱਪ ਲਵਾਂ, ਦੂਜੇ ਨਾਲ ਠੱਗੀ ਚੋਰੀ ਕਰ ਲਵਾਂ। ਪਾਤਸ਼ਾਹ ਕਹਿੰਦੇ ਐਸਾ ਤੇਰੇ ਮਨ ਦੇ ਵਿੱਚ ਕਦੇ ਵਹਿਮ ਨਾ ਹੋਵੇ, ਐਸਾ ਤੇਰੇ ਦਿਲ ਦੇ ਵਿੱਚ ਕਦੇ ਵੀ ਖਿਆਲ ਨਾ ਆਵੇ ਸਿੱਖਾ। ਜੇ ਐਸਾ ਤੇਰੇ ਮਨ ਦੇ ਵਿੱਚ, ਐਸਾ ਤੇਰੇ ਦਿਲ ਦੇ ਵਿੱਚ ਖਿਆਲ ਆਉਂਦਾ ਹੈ ਤੇ ਯਾਦ ਰੱਖੀਂ, ਕਹਿੰਦੇ ਤੂੰ ਗੁਰੂ ਕਾ ਸਿੱਖ ਨਹੀਂ ਹੋ ਜਾਂਦਾ। ਪਾਤਸ਼ਾਹ ਕਹਿੰਦੇ ਨੇ, ਅਸੰਖ ਗਲ ਵੱਢ ਹੱਤਿਆ ਕਮਾਹੇ। ਮੇਰੇ ਸਤਿਗੁਰੂ ਕਹਿੰਦੇ ਨੇ, ਤੂੰ ਅੰਦਰ ਬੈਠ ਕੇ ਗੁਰੂ ਦਰਬਾਰ ਦੇ ਵਿੱਚ ਭਾਵੇਂ ਅੱਖਾਂ ਬੰਦ ਕਰਕੇ ਇਹ ਭੁਲੇਖਾ ਦੇਈ ਜਾਵੇਂ, ਕਵੇਂ ਵੀ ਮੇਰੇ ਤੋਂ ਵੱਡਾ ਕੋਈ ਸਿੱਖ ਹੈ ਨਹੀਂ। ਕਹਿੰਦੇ ਯਾਦ ਰੱਖੀਂ, ਕਿਤੇ ਇਹ ਨਾ ਹੋਵੇ ਤੂੰ ਬਾਹਰ ਦੁਨੀਆਦਾਰੀ ਵਿੱਚ ਰਹਿ ਕੇ ਆਪਣੇ ਕਾਰੋਬਾਰ ਦੇ ਦੌਰਾਨ ਲੋਕਾਂ ਦੇ ਗਲ ਵੱਢੀ ਜਾਵੇਂ। ਗਲ ਵੱਢਣ ਤੋਂ ਮਤਲਬ ਇਹ ਨਹੀਂ ਵੀ ਤਲਵਾਰ ਲੈ ਕੇ ਲੋਕਾਂ ਦੇ ਗਲ ਲਾਈ ਜਾਵੇਂ। ਗਲ ਲਾਉਣ ਤੋਂ ਭਾਵ ਇਹ ਹੈ ਕਿ ਤੂੰ ਬੇਗਾਨਾ ਹੱਕ ਖਾਈ ਜਾਵੇਂ, ਲੋਕਾਂ ਦਾ ਹੱਕ ਖਾਈ ਜਾਵੇਂ, ਤੂੰ ਬੇਹੱਕਾ ਪੈਸਾ ਖਾਵੇਂ। ਤੇ ਸਿੱਖਾ ਕਹਿੰਦੇ ਇਹ ਤੈਨੂੰ ਗੱਲ ਸ਼ੋਭਾ ਨਹੀਂ ਦਿੰਦੀ, ਤੈਂ ਆਪਣੇ ਜਿਹੜੇ ਹੈ ਕਿਰਤ ਕਮਾਈ ਦਾ ਖਾਣਾ ਹੈ, ਦਸਾਂ ਨੌਹਾਂ ਦੀ ਕਮਾਈ ਦਾ ਖਾਣਾ। ਕਹਿੰਦੇ ਭਾਵੇਂ ਤੂੰ ਇੱਕ ਰੋਟੀ ਖਾ ਲਈ, ਪਰ ਹੋਵੇ ਤੇਰੀ ਮਿਹਨਤ ਦੀ, ਤੈਨੂੰ ਉਹਦੇ ਵਿੱਚ ਵੀ ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜ ਦੇਣਗੇ। ਇਹ ਮੇਰੇ ਗੁਰੂ ਦਾ ਸਭ ਤੋਂ ਵੱਡਾ ਜਿਹੜਾ ਹੈ ਕਾਰਨ ਹੈ। ਸਤਿਗੁਰੂ ਉਹਨੂੰ ਹੀ ਬਖਸ਼ਿਸ਼ਾਂ ਕਰਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਨੂੰ ਹੀ ਬਖਸ਼ਿਸ਼ਾਂ ਕਰਕੇ ਨਿਵਾਜਦੇ ਨੇ ਸਿੱਖੋ, ਜਿਹੜਾ ਗੁਰੂ ਦੀ ਗੱਲ ਨੂੰ ਸੁਣਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਤ ਨੂੰ ਮੰਨਦਾ ਹੈ। ਸੋ ਪਿਆਰਿਓ, ਸਤਿਗੁਰੂ ਦਾ ਕਹਿਣਾ ਇਹੋ ਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਇਹੋ ਹੀ ਕਹਿੰਦੇ ਨੇ, ਕਹਿੰਦੇ ਸਿੱਖਾ, ਤੇਰੇ ਮਨ ਦਾ ਅੰਦਰਲਾ ਗੁਬਾਰ ਜਿਹੜਾ ਹੈ ਉਦੋਂ ਸਹੀ ਹੋਵੇਗਾ ਜਦੋਂ ਤੂੰ ਗੁਰੂ ਨਾਨਕ ਸਾਹਿਬ ਨੂੰ ਨਹੀਂ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਮੰਨੇਗਾ। ਠੀਕ ਹੈ, ਗੁਰੂ ਨਾਨਕ ਸਾਹਿਬ ਨੂੰ ਮੰਨੀਏ ਪਿਆਰਿਓ, ਆਪਾਂ ਸਤਿਕਾਰ ਕਰੀਏ ਔਰ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਮੰਨਣ ਵਾਲਾ ਹੀ ਗੁਰੂ ਨਾਨਕ ਸਾਹਿਬ ਦਾ ਅਸਲੀ ਸਿੱਖ ਹੈ ਪਿਆਰਿਓ। ਉਦੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਗਿਣ ਸਕਦੇ, ਇਹ ਸਾਡਾ ਜਿਹੜਾ ਹੈ ਸਭ ਤੋਂ ਵੱਡਾ ਵਹਿਮ ਹੋਏਗਾ।
ਪਿਆਰਿਓ, ਸਭ ਤੋਂ ਵੱਡਾ ਵਹਿਮ ਹੋਏਗਾ। ਬੇਨਤੀ ਕਰ ਦਵਾਂ, ਕੋਈ ਕਹਿੰਦਾ ਜੀ 13 ਰੁਪਏ ਦਾ ਮੱਥਾ ਟੇਕੋ, ਇਹਨਾਂ ਵਹਿਮਾਂ ਦੇ ਵਿੱਚ ਨਾ ਪਾਓ। ਗੁਰਮੁਖ ਪਿਆਰਿਓ, 13 ਰੁਪਏ ਦਾ ਮੱਥਾ ਜ਼ਰੂਰ ਟੇਕ ਦਿਓ ਜੇ ਤੁਹਾਡੀ ਭਾਵਨਾ ਹੈ ਗੁਰੂ ਘਰ ਦੇ ਵਿੱਚ। ਤੇ ਪਿਆਰਿਓ, ਸਤਿਗੁਰੂ ਨੂੰ ਆਖਿਓ, ਮਾਲਕ ਜੀ ਜੋ ਤੈਨੂੰ ਚੰਗਾ ਲੱਗੇ ਉਹ ਦੇਈਂ। ਸਤਿਗੁਰੂ ਜੋ ਮੇਰੇ ਲੇਖਾਂ ਵਿੱਚ ਲਿਖਿਆ ਤੈਨੂੰ ਚੰਗਾ ਪਤਾ ਹੈ, ਮੇਰੇ ਲਈ ਭਲਾ ਕੀ ਹੈ, ਕੀ ਮੇਰੇ ਲਈ ਸਹੀ ਹੈ, ਮੈਨੂੰ ਉਹ ਦੇਵੀਂ। ਮੇਰੀ ਕੋਈ ਸਪੈਸ਼ਲ ਡਿਮਾਂਡ ਨਹੀਂ ਹੈ ਸਤਿਗੁਰੂ, ਮੇਰਾ ਕੋਈ ਸਪੈਸ਼ਲ ਮੰਗ ਨਹੀਂ ਹੈ ਵੀ ਮੈਨੂੰ ਆਹੀ ਚੀਜ਼ ਚਾਹੀਦੀ ਹੈ, ਮੈਨੂੰ ਆਹੀ ਚੀਜ਼ ਦੇ, ਮੈਨੂੰ ਆਹ ਦੇ, ਮੈਨੂੰ ਉਹ ਦੇ, ਮੇਰੀ ਕੋਈ ਮੰਗ ਨਹੀਂ ਹੈਗੀ ਮੇਰੇ ਮਾਲਕ ਜੀ, ਬਸ ਮੇਰੇ ਤੇ ਕਿਰਪਾ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੇਰੇ ਤੇ ਰਹਿਮ ਕਰਿਓ ਤੇ ਮੈਨੂੰ ਆਪਣੀਆਂ ਦਾਤਾਂ ਦੇ ਕੇ ਨਿਵਾਜਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਨੂੰ ਆਪਣਾ ਸਿੱਖ ਬਣਾ ਕੇ ਰੱਖਿਓ। ਪਿਆਰਿਓ, ਮੇਰੇ ਸਤਿਗੁਰੂ ਜੀ ਕਦੋਂ ਦਾਤਾਂ ਦੇ ਦੇਣਗੇ? ਕਈ ਲੋਕ ਕਹਿੰਦੇ ਨਾ 13 ਰੁਪਏ ਦਾ ਮੱਥਾ ਟੇਕੋ, ਸ਼ੁਭ ਮੰਨਿਆ ਗਿਆ। ਹੁਣ ਕਈ ਮੇਰੇ ਵਰਗੇ ਭੋਲੇ ਹੁੰਦੇ ਆ, ਉਹ ਕਹਿੰਦੇ 13 ਰੁਪਏ ਦਾ ਮੱਥਾ ਵੀ ਟੇਕਤਾ ਜੀ, ਮੇਰਾ ਕੰਮ ਨਹੀਂ ਬਣਿਆ। ਇਹ ਹੈ ਸਭ ਤੋਂ ਵੱਡਾ ਵਹਿਮ। ਰੁਪਈਏ ਦਾ ਮੱਥਾ 13 ਦਾ ਟੇਕੋ ਚਾਹੇ 1 ਦਾ ਟੇਕੋ, ਪਰ ਯਾਦ ਰੱਖਿਓ, ਗੁਰੂ ਤੋਂ ਮੰਗੀਏ ਚੰਗੀ ਸਿੱਖਿਆ, ਗੁਰੂ ਤੋਂ ਮੰਗੀਏ ਗੁਰੂ ਨੂੰ, ਗੁਰੂ ਤੋਂ ਮੰਗੀਏ ਗੁਰੂ ਦਾ ਸਿਮਰਨ। ਇਹੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਹੈ। ਪਾਤਸ਼ਾਹ ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕੱਲ ਰਾਖੀ ਮੇਰੀ। ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਤੇ ਵੱਡਾ ਉਹ ਅਕਾਲ ਪੁਰਖ ਹੈ ਜਿਹੜਾ ਆਉਣ ਵਾਲੇ ਕੱਲ ਨੂੰ ਰੱਖਣ ਵਾਲਾ ਹੈ। ਚਾਹੇ ਆਪਾਂ ਇਹ ਸਮਝ ਲਈਏ ਵੀ ਸਭ ਤੇ ਵੱਡੇ ਸਤਿਗੁਰੂ ਨਾਨਕ ਸਾਹਿਬ ਨੇ, ਤੇ ਪਿਆਰਿਓ ਜਿਹੜੇ ਆਉਣ ਵਾਲੇ ਕੱਲ ਨੂੰ ਰੱਖਣ ਵਾਲੇ ਨੇ, ਤੇ ਉਸ ਗੁਰੂ ਤੇ ਭਰੋਸਾ ਕਰਨਾ ਸਿੱਖ ਗਏ। ਤੇ ਯਾਦ ਰੱਖਿਓ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ ਤੇ ਭਰੋਸੇ ਦਾਨ ਦੀ ਗੱਲ ਵੀ ਹੁੰਦੀ ਹੈ। ਤੇ ਪਿਆਰਿਓ, ਜੇ ਭਰੋਸਾ ਆ ਗਿਆ ਨਾ ਸਾਨੂੰ ਗੁਰੂ ਤੇ, ਯਾਦ ਰੱਖਿਓ ਅਸਲੀ ਚੜ੍ਹਦੀ ਕਲਾ ਜਿਹੜੀ ਹੈ ਨਾ ਸਾਡੀ ਉਸ ਦਿਨ ਹੋਣੀ ਹੈ। ਸੋ ਸਿੱਖੋ, ਆਪਾਂ ਗੁਰੂ ਤੋਂ ਚੜ੍ਹਦੀ ਕਲਾ ਮੰਗੀਏ, ਗੁਰੂ ਤੋਂ ਭਰੋਸਾ ਦਾਨ ਮੰਗੀਏ ਤੇ ਉਸ ਦਿਨ ਖੇਡ ਬਣਨੀ ਹੈ। ਪਿਆਰਿਓ, ਯਾਦ ਰੱਖਿਓ, ਜਿਸ ਦਿਨ ਅਸੀਂ ਗੁਰੂ ਦੀ ਸਿੱਖਿਆ ਤੇ ਪ੍ਰੋਪਰ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।